ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਜ਼ਰ ਹੋਏ ਜੀ ਇੱਕ ਨਵੀਂ ਕਹਾਣੀ ਦੇ ਨਾਲ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੰਬਾਲਾ ਸ਼ਹਿਰ ਦਾ ਰੇਲਵੇ ਫਾਟਕ ਨੰਬਰ ਇੱਕ, ਇੱਥੇ ਦੀ ਧੂੜ, ਰੇਲਾਂ ਦੀਆਂ ਸੀਟੀਆਂ ਦੀ ਰੜਕਣ ਅਤੇ ਭੱਜਦੇ ਦੌੜਦੇ ਯਾਤਰੀ, ਸਭ ਕੁਝ ਇੱਕ ਅਲੱਗ ਹੀ ਦੁਨੀਆ ਸੀ। ਇਸੇ ਫਾਟਕ ਦੇ ਪਥਰੀਲੇ ਫਰਸ਼ ਉੱਤੇ ਇੱਕ ਬੁੱਢੀ ਮਾਈ ਹਰ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠੀ ਰਹਿੰਦੀ। ਉਸ ਦਾ ਸਰੀਰ ਕਮਜ਼ੋਰ, ਚਿਹਰਾ ਮੁਰਝਾਇਆ ਹੋਇਆ ਅਤੇ ਅੱਖਾਂ ਵਿੱਚ ਇੱਕ ਅਜੀਬ ਜਿਹੀ ਥਕਾਵਟ ਸੀ, ਜਿਵੇਂ ਉਹ ਸਦੀਆਂ ਦੀ ਕੋਈ ਬੋਝ ਢੋ ਰਹੀ ਹੋਵੇ। ਉਸ ਦੇ ਗਲ ਦੇ ਵਿੱਚ ਇੱਕ ਫਟੀ ਪੁਰਾਣੀ ਚੁੰਨੀ ਸੀ, ਜੋ ਜਗ੍ਹਾ ਜਗ੍ਹਾ ਤੋਂ ਟਾਕਿਆਂ ਨਾਲ ਸੀਮੀ ਹੋਈ ਸੀ ਅਤੇ ਪੈਰਾਂ ਵਿੱਚ ਪੁਰਾਣੇ ਰਬੜ ਦੀਆਂ ਚੱਪਲਾਂ, ਜਿਸ ਦਾ ਤਲਾ ਵੱਖ ਹੋਣ ਵਾਲਾ ਹੀ ਸੀ। ਉਸ ਦੇ ਕੋਲ ਹਮੇਸ਼ਾ ਇੱਕ ਪੁਰਾਣਾ ਮੈਲਾ ਜਿਹਾ ਝੋਲਾ ਪਿਆ ਰਹਿੰਦਾ। ਕੋਈ ਨਹੀਂ ਜਾਣਦਾ ਸੀ ਕਿ ਉਸ ਦਾ ਕੀ ਨਾਮ ਹੈ। ਉਸ ਨੂੰ ਸਭ ਠਾਕਰਾਂ ਵਾਲੀ ਮਾਂ ਕਹਿ ਕੇ ਬੁਲਾਉਂਦੇ ਸਨ। ਕਿਸੇ ਬੁੱਢੇ ਰਿਕਸ਼ੇ ਵਾਲੇ ਨੇ ਦੱਸਿਆ ਸੀ ਕਿ ਇਹ ਕਦੇ ਪਿੰਡ ਦੇ ਠਾਕੁਰ ਖਾਨਦਾਨਾਂ ਦੀ ਰਾਣੀ ਹੁੰਦੀ ਸੀ, ਜੋ ਅੱਜ ਫਟੇ ਪੁਰਾਣੇ ਕੱਪੜਿਆਂ ਵਿੱਚ ਅੰਬਾਲਾ ਸ਼ਹਿਰ ਦੇ ਇਸ ਫਾਟਕ ਉੱਤੇ ਬੈਠੀ ਹੋਈ ਹੈ। ਜਦੋਂ ਵੀ ਕੋਈ ਰਾਹਗੀਰ ਉਸ ਕੋਲੋਂ ਲੰਘਦਾ, ਉਹ ਆਪਣਾ ਝੋਲਾ ਚੁੱਕ ਕੇ ਉਸ ਦੇ ਅੱਗੇ ਕਰ ਦਿੰਦੀ ਅਤੇ ਹੌਲੀ ਜਿਹੀ ਆਵਾਜ਼ ਕਹਿੰਦੀ, "ਪੁੱਤ, ਰੋਟੀ ਲਈ ਇੱਕ ਰੁਪਈਏ ਦੀ ਮਿਹਰਬਾਨੀ ਕਰ ਦੇ ਤੇ ਰੱਬ ਤੇਰਾ ਭਲਾ ਕਰੇਗਾ।" ਕਈ ਲੋਕ ਉਸ ਨੂੰ ਅਣਡਿੱਠਾ ਕਰ ਦਿੰਦੇ ਤੇ ਕਈ ਲੋਕ ਸਿੱਕਾ ਸੁੱਟ ਕੇ ਚਲੇ ਜਾਂਦੇ, ਪਰ ਕਿਸੇ ਨੇ ਵੀ ਕਦੇ ਉਸ ਨੂੰ ਨਹੀਂ ਪੁੱਛਿਆ ਕਿ ਮਾਈ, ਤੂੰ ਇੱਥੇ ਕਿਉਂ ਬੈਠੀ ਹੈ, ਤੇਰਾ ਘਰ ਕਿੱਥੇ ਹੈ ਤੇ ਤੂੰ ਕੌਣ ਹੈ? ਇਹ ਮਾਈ ਦੀ ਇੱਕ ਖਾਸੀਅਤ ਸੀ। ਇਸ ਮਾਈ ਨੂੰ ਜੋ ਵੀ ਲੋਕ ਕੋਈ ਪੈਸਾ ਧੇਲਾ ਦੇ ਕੇ ਜਾਂਦੇ, ਉਹ ਆਪਣੇ ਗੁਜ਼ਾਰੇ ਲਈ ਉਹ ਪੈਸੇ ਖਰਚ ਲੈਂਦੀ, ਬਾਕੀ ਬਚੇ ਹੋਏ ਪੈਸੇ ਹੋਰ ਭਿਖਾਰੀਆਂ ਵਿੱਚ ਅਤੇ ਗਰੀਬ ਲੋਕਾਂ ਵਿੱਚ ਵੰਡ ਦਿੰਦੀ। ਉਸ ਦੀ ਇਹੋ ਜਿਹੀ ਦਿਆਲਤਾ ਨੂੰ ਵੇਖ ਕੇ, ਉਸ ਦੀ ਐਸੀ ਦਇਆ ਨੂੰ ਵੇਖ ਕੇ ਸਾਰੇ ਉਸ ਨੂੰ ਰਾਣੀ ਮਾਈ ਕਹਿ ਕੇ ਬੁਲਾਉਂਦੇ ਸਨ। ਐਸੇ ਫਾਟਕ ਉੱਤੋਂ ਮੋਹਨ ਸਿੰਘ ਨਾਮ ਦਾ ਇੱਕ ਨੌਜਵਾਨ, ਜੋ ਕਿ ਪੇਸ਼ੇ ਵਜੋਂ ਸਾਫਟਵੇਅਰ ਇੰਜੀਨੀਅਰ ਸੀ, ਹਰ ਰੋਜ਼ ਇਸ ਫਾਟਕ ਤੋਂ ਦਫ਼ਤਰ ਜਾਂਦਾ। ਮੋਹਨ ਸਿੰਘ ਇੱਕ ਬੜਾ ਇਮਾਨਦਾਰ ਅਤੇ ਦਿਆਲੂ ਕਿਸਮ ਦਾ ਬੰਦਾ ਸੀ। ਉਸ ਦੇ ਵਿਆਹ ਨੂੰ ਤਕਰੀਬਨ ਪੰਜ ਸਾਲ ਹੋ ਚੁੱਕੇ ਸਨ। ਉਸ ਕੋਲ ਕੋਈ ਸੰਤਾਨ ਨਹੀਂ ਸੀ। ਮਾਂ ਪਿਓ ਬਚਪਨ ਵਿੱਚ ਹੀ ਗੁਜ਼ਰ ਗਏ ਸੀ। ਉਸ ਦੇ ਚਾਚੇ ਨੇ ਉਸ ਨੂੰ ਪਾਲ ਪੋਸ ਕੇ ਵੱਡਾ ਕੀਤਾ ਅਤੇ ਉਸ ਨੂੰ ਪੜ੍ਹਾਇਆ ਲਿਖਾਇਆ। ਉਹ ਇੱਕ ਸਾਫਟਵੇਅਰ ਇੰਜੀਨੀਅਰ ਕਰਕੇ ਉਸ ਦਾ ਵਿਆਹ ਕੀਤਾ ਅਤੇ ਉਸ ਦੀ ਨੌਕਰੀ ਅੰਬਾਲਾ ਸ਼ਹਿਰ ਵਿੱਚ ਲੱਗ ਚੁੱਕੀ ਸੀ। ਉਹ ਆਪਣੀ ਪਤਨੀ ਨੂੰ ਨਾਲ ਲੈ ਕੇ ਅੰਬਾਲਾ ਸ਼ਹਿਰ ਆ ਗਿਆ। ਮੋਹਨ ਸਿੰਘ ਹਰ ਰੋਜ਼ ਇਸ ਮਾਈ ਨੂੰ ਫਾਟਕ ਉੱਤੇ ਬੈਠਾ ਦੇਖਿਆ ਕਰਦਾ ਸੀ। ਇੱਕ ਰੋਜ਼ ਇਸ ਫਾਟਕ ਤੋਂ ਉਹ ਦਫ਼ਤਰ ਵੱਲ ਜਾ ਰਿਹਾ ਸੀ, ਪਰ ਅੱਜ ਠੰਡੀ ਹਵਾ ਵਿੱਚ ਕੰਬਦੀ ਹੋਈ ਉਸ ਬੁੱਢੀ ਮਾਂ ਨੇ ਉਸ ਦਾ ਦਿਲ ਛੂਹ ਲਿਆ। ਉਹ ਉੱਥੇ ਰੁਕ ਗਿਆ ਅਤੇ ਉਸ ਦੇ ਕੋਲ ਜਾ ਕੇ ਬੈਠ ਗਿਆ। ਮੋਹਨ ਸਿੰਘ ਆਖਣ ਲੱਗਾ, "ਮਾਤਾ ਜੀ," ਮੋਹਨ ਨੇ ਨਰਮੀ ਨਾਲ ਪੁੱਛਿਆ, "ਇੰਨੀ ਠੰਡ ਵਿੱਚ ਤੁਸੀਂ ਇੱਥੇ ਕਿਵੇਂ ਬੈਠੇ ਹੋ? ਤੁਹਾਡਾ ਕੋਈ ਘਰ ਨਹੀਂ ਹੈ?" ਤਾਂ ਉਸ ਬੁੱਢੀ ਮਾਈ ਨੇ ਮੋਹਨ ਸਿੰਘ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਅਣਕਹੀਆਂ ਕਹਾਣੀਆਂ ਉੱਭਰ ਆਈਆਂ। ਉਸ ਮਾਂ ਨੇ ਬੋਲਣਾ ਸ਼ੁਰੂ ਕੀਤਾ, "ਪੁੱਤ, ਸਭ ਕਿਸਮਤਾਂ ਦੇ ਸੌਦੇ ਹਨ, ਜੋ ਲਿਖਿਆ ਹਨ ਉਹ ਭੋਗ ਰਹੀ ਹਾਂ। ਕਦੇ ਮੇਰਾ ਵੀ ਬਹੁਤ ਵੱਡਾ ਖਾਨਦਾਨ ਹੁੰਦਾ ਸੀ, ਸੁੱਖ ਸੀ, ਆਰਾਮ ਸੀ, ਪਰ ਕਿਸਮਤ ਨੇ ਐਸੇ ਠੇਡੇ ਮਾਰੇ ਕਿ ਮੈਨੂੰ ਘਰ ਤੋਂ ਬੇਘਰ ਹੋ ਕੇ ਇਸ ਫਾਟਕ ਦੇ ਫਰਸ਼ ਉੱਤੇ ਬੈਠਣਾ ਪੈ ਗਿਆ। ਉਸ ਦੀਆਂ ਐਸੀਆਂ ਗੱਲਾਂ ਸੁਣ ਕੇ ਮੋਹਨ ਸਿੰਘ ਹੋਰ ਵੀ ਜ਼ਿਆਦਾ ਹੈਰਾਨੀ ਨਾਲ ਉਸ ਵੱਲ ਵੇਖਣ ਲੱਗਾ ਕਿ ਮਾਈ ਜੀ, ਜੇ ਅਗਰ ਤੁਸੀਂ ਇੰਨੇ ਵੱਡੇ ਖਾਨਦਾਨ ਵਿੱਚ ਹੋ ਤਾਂ ਇੱਥੇ ਤੁਸੀਂ ਕਿਵੇਂ ਆ ਗਏ? ਮਾਂ ਨੇ ਹੌਲੀ-ਹੌਲੀ ਬੋਲਣਾ ਸ਼ੁਰੂ ਕੀਤਾ ਅਤੇ ਕਿਹਾ, ਪੁੱਤਰਾ, ਕਿਸਮਤ ਮੈਨੂੰ ਇੱਥੇ ਲੈ ਕੇ ਆਈ ਹੈ, ਇਸ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ। ਸਿਰ ਦਾ ਸਾਈਂ ਜਾਂਦਾ ਰਿਹਾ। ਉਸ ਤੋਂ ਬਾਅਦ ਮੈਂ ਆਪਣੇ ਪੁੱਤਰ ਨੂੰ ਪਾਲਿਆ, ਪਰ ਪੁੱਤਰ ਵੀ ਮੈਨੂੰ ਦੇਖ ਕੇ ਨਾ ਗਵਾਰਾ ਗੁਜ਼ਰਿਆ। ਉਸ ਨੂੰ ਪੜ੍ਹਾਇਆ ਲਿਖਾਇਆ, ਪਰ ਉਸਨੇ ਜੋ ਕੀਤਾ, ਚਲੋ ਰੱਬ ਭਲਾ ਕਰੇ। ਉਸਨੇ ਇੱਕ ਠੰਡਾ ਹੌਂਕਾ ਭਰ ਕੇ ਮਾਂ ਨੇ ਮੂੰਹ ਪਰਾਂ ਕਰ ਲਿਆ। ਮੋਹਨ ਉਸ ਵੱਲ ਵੇਖੀ ਜਾ ਰਿਹਾ ਸੀ, ਉਸ ਦੀਆਂ ਗੱਲਾਂ ਸੁਣੀ ਜਾ ਰਿਹਾ ਸੀ। ਮਾਂ ਨੇ ਫਿਰ ਮੋਹਨ ਵੱਲ ਵੇਖਿਆ, ਉਸ ਦੀਆਂ ਅੱਖਾਂ ਵਿੱਚ ਅਜੀਬ ਜਿਹੀ ਚਮਕ ਸੀ। ਹੌਲੀ-ਹੌਲੀ ਉਸਨੇ ਆਪਣਾ ਝੋਲਾ ਖੋਲ੍ਹਿਆ, ਅੰਦਰੋਂ ਇੱਕ ਪੁਰਾਣੀ ਗੰਢਾਂ ਮਾਰੀ ਹੋਈ ਲੀਰ ਦੀ ਥੈਲੀ ਕੱਢੀ। ਉਸ ਥੈਲੀ ਨੂੰ ਉਸਨੇ ਦੋਵਾਂ ਹੱਥਾਂ ਨਾਲ ਫੜਿਆ ਹੋਇਆ ਸੀ। ਉਹ ਥੈਲੀ ਜਿਵੇਂ ਕੋਈ ਕੀਮਤੀ ਖਜ਼ਾਨਾ ਹੋਵੇ। ਮਾਂ ਕਹਿਣ ਲੱਗੀ, ਪੁੱਤ, ਉਸ ਦੀ ਆਵਾਜ਼ ਕੰਬ ਰਹੀ ਸੀ, ਇਹ ਮੇਰੇ ਜੀਵਨ ਦੀ ਆਖਰੀ ਨਿਸ਼ਾਨੀ ਹੈ। ਬਸ ਮੇਰੇ ਕੋਲ ਇਹੀ ਬਾਕੀ ਹੈ, ਬਾਕੀ ਸਭ ਕੁਝ ਰੱਬ ਨੇ ਖੋਹ ਲਿਆ। ਮੋਹਨ ਨੇ ਹੌਲੀ ਜਿਹੀ ਉਹ ਥੈਲੀ ਖੋਲ੍ਹੀ, ਅੰਦਰੋਂ ਇੱਕ ਮੋਟਾ ਜਿਹਾ ਕਾਗਜ਼ ਦਾ ਟੁਕੜਾ ਨਿਕਲਿਆ। ਇਹ ਕਾਗਜ਼ ਦਾ ਟੁਕੜਾ ਕੋਈ ਹੋਰ ਨਹੀਂ ਬਲਕਿ ਇੱਕ ਬੈਂਕ ਦਾ ਚੈੱਕ ਸੀ। ਮੋਹਨ ਨੇ ਜਦ ਚੈੱਕ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀਆਂ ਅੱਖਾਂ ਅੱਡੀਆਂ ਦੀ ਅੱਡੀਆਂ ਰਹਿ ਗਈਆਂ। ਚੈੱਕ ਉੱਤੇ ਲਿਖੀ ਰਕਮ ਸੀ ਪੂਰੇ ਦੋ ਕਰੋੜ ਰੁਪਏ। ਨਾਮ ਸੀ ਸੁਮਿਤਰਾ ਦੇਵੀ, ਦਸਤਖਤ ਸੀ ਰਜਿੰਦਰ ਪ੍ਰਸਾਦ ਮਲਹੋਤਰਾ ਦੇ, ਜੋ ਕਿ ਅੰਬਾਲਾ ਸ਼ਹਿਰ ਦਾ ਇੱਕ ਮੰਨਿਆ ਪਰਮੰਨਿਆ ਵਪਾਰੀ ਸੀ, ਜੋ ਅੱਜ ਕੱਲ੍ਹ ਕੈਨੇਡਾ ਵਿੱਚ ਸ਼ਿਫਟ ਹੋਇਆ ਪਿਆ ਸੀ। ਚੈੱਕ ਨਾਲ ਇੱਕ ਪੁਰਾਣੀ ਜਿਹੀ ਚਿੱਠੀ ਵੀ ਸੀ। ਮੋਹਨ ਨੇ ਉਹ ਚਿੱਠੀ ਪੜ੍ਹੀ। ਉਸ ਚਿੱਠੀ ਦੇ ਸ਼ਬਦ ਕੁਝ ਇਸ ਤਰ੍ਹਾਂ ਸੀ। ਉਸ ਵਿੱਚ ਲਿਖਿਆ ਹੋਇਆ ਸੀ, ਮਾਂ, ਇਹ ਚੈੱਕ ਤੇਰੇ ਹੱਕ ਦਾ ਹੈ। ਮੈਂ ਪਿੰਡ ਦੀ ਉਹ ਜ਼ਮੀਨ ਵੇਚ ਦਿੱਤੀ ਹੈ ਜੋ ਤੂੰ ਮੇਰੇ ਨਾਂ ਕੀਤੀ ਸੀ। ਇਹ ਪੈਸਾ ਸਿਰਫ ਤੇਰਾ ਹੈ। ਮਾਂ, ਮੈਂ ਤੈਨੂੰ ਮਾਫ਼ ਕਰਨ ਲਈ ਨਹੀਂ ਕਹਿ ਸਕਦਾ, ਕਿਉਂਕਿ ਮੈਂ ਜਾਣਦਾ ਹਾਂ ਮੇਰੀਆਂ ਗਲਤੀਆਂ ਮਾਫ਼ੀ ਤੋਂ ਕਿਤੇ ਪਰੇ ਹਨ। ਜਦੋਂ ਪਾਪਾ ਮਰੇ ਸੀ, ਤੂੰ ਆਪਣਾ ਘਰ ਵੇਚ ਕੇ ਮੈਨੂੰ ਪੜ੍ਹਾਇਆ ਲਿਖਾਇਆ, ਮੈਨੂੰ ਇੰਜੀਨੀਅਰ ਬਣਾਇਆ, ਬਿਲਡਰ ਬਣਾਇਆ, ਪਰ ਮੈਂ ਬੁਢਾਪੇ ਦੇ ਵੇਲੇ ਤੇਰਾ ਸਾਥ ਨਾ ਦੇ ਸਕਿਆ। ਜੇ ਹੋ ਸਕੇ ਤਾਂ ਮੈਨੂੰ ਮਾਫ਼ ਕਰ ਦੀਂ ਮਾਂ। ਮੈਂ ਤੈਨੂੰ ਕਦੇ ਵਾਪਸ ਨਹੀਂ ਬੁਲਾਇਆ ਤੇ ਕਦੇ ਨਾ ਹੀ ਆਪਣੇ ਨਾਲ ਰੱਖਿਆ। ਹੁਣ ਜਦੋਂ ਮੇਰੇ ਬੱਚੇ ਵੱਡੇ ਹੋ ਗਏ ਹਨ ਤਾਂ ਮੈਨੂੰ ਤੇਰੀ ਯਾਦ ਆਉਂਦੀ ਏ। ਤੇਰੇ ਹੱਥਾਂ ਦੀਆਂ ਰੋਟੀਆਂ, ਉਹ ਠੰਡੜੀ ਛਾਂ, ਤੇਰਾ ਗੱਲ-ਗੱਲ ਤੇ ਮੈਨੂੰ ਗੁੱਸਾ ਹੋ ਕੇ ਫੇਰ ਮਨਾਉਣਾ। ਮਾਂ, ਮੈਂ ਤੈਨੂੰ ਬਹੁਤ ਜ਼ਿਆਦਾ ਮਿਸ ਕਰਦਾ ਹਾਂ। ਮਾਂ, ਮੈਂ ਇੰਡੀਆ ਤਾਂ ਨਹੀਂ ਆ ਸਕਦਾ, ਪਰ ਮਾਂ, ਮੈਂ ਤੇਰੇ ਦੁੱਖਾਂ ਨੂੰ ਹੌਲਾ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ। ਇਹ ਇੱਕ ਨਿਮਾਣੀ ਜਿਹੀ ਭੇਟ ਹੈ, ਇਹ ਤੁਸੀਂ ਚੈੱਕ ਲੈ ਲਵੋ, ਪਰ ਮੈਨੂੰ ਪਤਾ ਹੈ ਤੂੰ ਮੈਨੂੰ ਕਦੇ ਮਾਫ਼ ਨਹੀਂ ਕਰੇਂਗੀ। ਤੇਰਾ ਗੱਦਾਰ ਪੁੱਤ ਰਾਜੂ। ਮੋਹਨ ਦਾ ਦਿਲ ਧੜਕ ਰਿਹਾ ਸੀ।
ਉਸਨੇ ਸੁਮਿਤਰਾ ਮਾਂ ਵੱਲ ਵੇਖਿਆ, ਉਹਦੀਆਂ ਅੱਖਾਂ ਵਿੱਚ ਹੰਝੂ ਆ ਗਏ, ਪਰ ਚਿਹਰੇ ਤੇ ਕੋਈ ਸ਼ਿਕਾਇਤ ਨਹੀਂ ਸੀ, ਸਿਰਫ ਇੱਕ ਗਹਿਰੀ ਚੁੱਪ ਸੀ, ਉਹ ਵੀ ਸ਼ਾਂਤ ਜਿਹੀ, ਮੁਰਝਾਇਆ ਹੋਇਆ ਚਿਹਰਾ। ਮੋਹਨ ਦੀਆਂ ਅੱਖਾਂ ਵਿੱਚ ਅੱਥਰੂ ਸਨ। ਉਸਨੇ ਕਿਹਾ, ਮਾਤਾ ਜੀ, ਮੇਰੇ ਮਾਂ-ਪਿਓ ਬਚਪਨ ਵਿੱਚ ਹੀ ਮਰ ਗਏ ਸੀ ਅਤੇ ਮੇਰੇ ਚਾਚਾ ਚਾਚੀ ਨੇ ਮੈਨੂੰ ਪਾਲਿਆ ਸੀ। ਉਸ ਤੋਂ ਬਾਅਦ ਮੈਂ ਬਿਲਕੁਲ ਅਨਾਥ ਹੋ ਚੁੱਕਿਆ ਸੀ। ਮੇਰੇ ਘਰ ਕੋਈ ਬੱਚਾ ਵੀ ਨਹੀਂ ਹੈ। ਸਾਡੇ ਵਿਆਹ ਨੂੰ ਪੰਜ ਸਾਲ ਹੋ ਗਏ ਹਨ। ਮਾਤਾ ਜੀ, ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ, ਤੁਸੀਂ ਮੇਰੀ ਮਾਂ ਬਣ ਕੇ ਮੇਰੇ ਘਰ ਚੱਲੋ। ਮੋਹਨ ਦੇ ਮੂੰਹੋਂ ਐਸੀਆਂ ਗੱਲਾਂ ਸੁਣ ਕੇ ਸਦੀਆਂ ਤੋਂ ਸੁੱਕਿਆ ਹੋਇਆ ਅੱਖਾਂ ਇੱਕ ਵਾਰ ਫਿਰ ਤੋਂ ਭਰ ਗਈਆਂ। ਉਸ ਭਿਖਾਰਨ ਮਾਤਾ ਨੇ ਆਪਣੇ ਮੈਲੇ ਹੱਥਾਂ ਨਾਲ ਮੋਹਨ ਸਿੰਘ ਦਾ ਮੱਥਾ ਚੁੰਮਿਆ ਅਤੇ ਕਿਹਾ, ਜੇ ਤੈਨੂੰ ਮਾਤਾ ਮਿਲ ਜੇਗੀ ਤਾਂ ਹੋ ਸਕਦਾ ਹੈ ਮੈਨੂੰ ਤੇਰੇ ਵਿੱਚੋਂ ਮੇਰਾ ਪੁੱਤ ਮਿਲ ਜਾਵੇ। ਇਹ ਗੱਲਾਂ ਕਹਿ ਕੇ ਸੁਮਿਤਰਾ ਉਹਦੇ ਨਾਲ ਉਸਦੇ ਘਰ ਚਲੀ ਜਾਂਦੀ ਹੈ। ਮੋਹਨ ਨੂੰ ਬੜਾ ਚਾਅ ਚੜ੍ਹ ਜਾਂਦਾ ਹੈ। ਮੋਹਨ ਉਸ ਨੂੰ ਚਾਅ ਨਾਲ ਆਪਣੇ ਘਰ ਲੈ ਗਿਆ, ਗਰਮ ਚਾਹ ਪਿਆਈ, ਨਵਾਇਆ ਧੁਆਇਆ, ਕੰਬਲ ਦਿੱਤਾ। ਫਿਰ ਉਸਨੇ ਹੌਲੀ-ਹੌਲੀ ਸੁਮਿਤਰਾ ਤੋਂ ਪੁਰਾਣੀ ਕਹਾਣੀ ਸੁਣੀ। ਫਿਰ ਸੁਮਿਤਰਾ ਕਹਿਣ ਲੱਗੀ, ਪੁੱਤ, ਮੈਂ ਗੁਰਦਾਸਪੁਰ ਦੇ ਪਿੰਡ ਰੱਜਵਾਂ ਦੀ ਸੀ। ਪਤੀ ਦੀ ਮੌਤ ਤੋਂ ਬਾਅਦ ਮੈਂ ਆਪਣੇ ਇਕਲੌਤੇ ਪੁੱਤਰ ਰਜਿੰਦਰ ਨੂੰ ਪਾਲਿਆ। ਉਹਦੇ ਲਈ ਮੈਂ ਘਰ ਦੀ ਜ਼ਮੀਨ ਵੀ ਗਹਿਣੇ ਰੱਖ ਦਿੱਤੀ, ਸੋਨੇ ਦੇ ਗਹਿਣੇ ਵੀ ਗਹਿਣੇ ਰੱਖ ਦਿੱਤੇ। ਹਰ ਰਾਤ ਸਿਲਾਈ ਕਰਦੀ, ਉਹਦੀ ਪੜ੍ਹਾਈ ਦਾ ਸਾਰਾ ਖਰਚਾ ਭਰਦੀ। ਜਦੋਂ ਉਸਨੇ ਆਈ I T ਵਿੱਚ ਦਾਖਲਾ ਲਿਆ, ਮੈਂ ਆਪਣੀ ਆਖਰੀ ਬਣਦੀ ਜ਼ਮੀਨ ਵੀ ਵੇਚ ਦਿੱਤੀ। ਪਰ ਪੁੱਤਰ ਜਦੋਂ ਵੱਡਾ ਹੋਇਆ, ਉਸਨੇ ਮੈਨੂੰ ਬੋਝ ਸਮਝਿਆ। ਫਿਰ ਉਸਦੇ ਕਰੋੜਪਤੀ ਮਿੱਤਰ ਕਦੇ ਕਦਾਈ ਜਦੋਂ ਸਾਡੇ ਘਰ ਆਉਂਦੇ ਤਾਂ ਰਜਿੰਦਰ ਕਹਿੰਦਾ, ਮਾਤਾ ਜੀ, ਤੁਸੀਂ ਗੁਆਂਢੀਆਂ ਦੇ ਚਲੇ ਜਾਓ, ਤੁਹਾਨੂੰ ਦੇਖ ਕੇ ਮੇਰੇ ਮਿੱਤਰ ਇਹ ਕਹਿਣਗੇ ਕਿ ਇਸ ਦੀ ਮਾਤਾ ਅਨਪੜ੍ਹ ਹੈ, ਥੋੜ੍ਹਾ ਪ੍ਰਭਾਵ ਗਲਤ ਪਵੇਗਾ। ਮੈਂ ਉਸ ਦੀਆਂ ਗੱਲਾਂ ਨੂੰ ਨਮੋਸ਼ੀ ਨਾਲ ਸਹਿ ਜਾਂਦੀ। ਦਿਲ ਵਿੱਚ ਤਾਂ ਬਹੁਤ ਪੀੜ ਉੱਠਦੀ, ਪਰ ਮੈਂ ਪੁੱਤਰ ਲਈ ਇਹ ਕੁਰਬਾਨੀ ਦੇਣ ਲਈ ਵੀ ਤਿਆਰ ਹੋ ਜਾਂਦੀ। ਮੈਨੂੰ ਪਤਾ ਸੀ ਕਿ ਹੋ ਸਕਦਾ ਹੈ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਇਸ ਤਰੀਕੇ ਦੀਆਂ ਜੇ ਗੱਲਾਂ ਸਾਹਮਣੇ ਆਉਂਦੀਆਂ ਹਨ ਤਾਂ ਕਿਤੇ ਨਾ ਕਿਤੇ ਉਸ ਦਾ ਗਲਤ ਪ੍ਰਭਾਵ ਪੈਂਦਾ ਹੈ। ਸੋ ਉਸ ਦੀਆਂ ਗੱਲਾਂ ਸੁਣ ਕੇ ਮੈਂ ਪੜੋਸੀਆਂ ਦੇ, ਗੁਆਂਢੀਆਂ ਦੇ ਚਲੀ ਜਾਂਦੀ। ਮੇਰੇ ਪੁੱਤਰ ਨੂੰ ਲੱਗਦਾ ਸੀ ਕਿ ਉਸ ਦੀ ਮਾਤਾ ਅਨਪੜ੍ਹ ਹੈ ਤੇ ਉਹ ਮੈਨੂੰ ਕਿਹਾ ਕਰਦਾ ਸੀ, ਮਾਂ, ਤੂੰ ਪਿੰਡ ਵਾਲੀ ਬੋਲੀ ਬੋਲਦੀ ਐ, ਮੇਰੇ ਅਮੀਰ ਦੋਸਤ ਤੈਨੂੰ ਦੇਖ ਕੇ ਹੱਸਣਗੇ। ਮੈਂ ਉਸ ਦਿਨ ਚੁੱਪ ਕਰ ਲਿਆ। ਫਿਰ ਉਸਨੇ ਮੈਨੂੰ ਇੱਕ ਛੋਟੇ ਜਿਹੇ ਕਮਰੇ ਵਿੱਚ ਰੱਖਣਾ ਸ਼ੁਰੂ ਕਰ ਦਿੱਤਾ। ਉਹਦਾ ਵਿਆਹ ਮੈਂ ਬੜੀ ਧੂਮਧਾਮ ਨਾਲ ਕੀਤਾ। ਹੌਲੀ ਹੌਲੀ ਸਮਾਂ ਬੀਤਦਾ ਗਿਆ। ਉਹ ਵਿਦੇਸ਼ ਚਲਾ ਗਿਆ। ਕੈਨੇਡਾ ਜਾ ਕੇ ਉਸਨੇ ਕਈ ਸਾਲ ਖੂਬ ਮਿਹਨਤ ਕੀਤੀ ਤੇ ਪਿੱਛੋਂ ਮੇਰੀ ਨੂੰਹ ਨੇ ਵੀ ਮੇਰਾ ਪੂਰਾ ਸਾਥ ਦਿੱਤਾ। ਪਹਿਲੇ ਸਾਲ ਤਾਂ ਉਸਨੇ ਮੈਨੂੰ ਬਹੁਤ ਪੁੱਛ ਪੜਤਾਲ ਕੀਤੀ, ਮੇਰੀ ਸੇਵਾ ਵੀ ਕਰਿਆ ਕਰਦੀ ਸੀ, ਪਰ ਹੌਲੀ ਹੌਲੀ ਉਸਦਾ ਸੁਭਾਅ ਮੇਰੇ ਪ੍ਰਤੀ ਬਦਲਦਾ ਗਿਆ। ਦੋ ਸਾਲ ਹੋ ਗਏ ਸੀ ਮੇਰੇ ਪੁੱਤਰ ਨੂੰ ਕੈਨੇਡਾ ਗਏ ਹੋਏ, ਪਰ ਇੱਧਰ ਮੇਰਾ ਜੀਣਾ ਬਿਲਕੁਲ ਦੁਰਭਰ ਹੋ ਚੁੱਕਿਆ ਸੀ। ਰਜਿੰਦਰ ਦੀ ਘਰਵਾਲੀ ਆਪਣੀ ਮਨਮਾਨੀ ਕਰਨ ਲੱਗੀ। ਉਹ ਜਦੋਂ ਜੀਅ ਕਰਿਆ ਕਰੇ ਮੈਨੂੰ ਰੋਟੀ ਦੇਵੇ, ਜਦੋਂ ਜੀਅ ਕਰਿਆ ਕਰੇ ਮੈਨੂੰ ਰੋਟੀ ਨਾ ਦੇਵੇ। ਉਹ ਗੱਲ-ਗੱਲ ਤੇ ਮੇਰੇ ਨਾਲ ਲੜਨ ਲੱਗੀ। ਮੈਂ ਉਸ ਨੂੰ ਬਹੁਤ ਸਮਝਾਇਆ, ਪੁੱਤ, ਐਦਾਂ ਨਹੀਂ ਕਰਿਆ ਕਰਦੇ, ਲੋਕਾਂ ਨੂੰ ਰੋਜ਼ ਤਮਾਸ਼ਾ ਦਿਖਾਉਣਾ ਠੀਕ ਨਹੀਂ। ਪਰ ਉਸਨੇ ਮੇਰੀ ਇੱਕ ਨਾ ਮੰਨੀ ਅਤੇ ਕਹਿੰਦੀ ਰਹਿੰਦੀ ਕਿ ਤੁਹਾਡੇ ਪੁੱਤਰ ਨੇ ਮੈਨੂੰ ਅਜੇ ਪੈਸੇ ਨਹੀਂ ਭੇਜੇ। ਮੈਂ ਬੜੀ ਨਮੋਸ਼ੀ ਵਿੱਚ ਰਹਿੰਦੀ ਅਤੇ ਕਿਸੇ ਤਰੀਕੇ ਨਾਲ ਗੁਜ਼ਾਰਾ ਕਰਦੀ ਰਹਿੰਦੀ। ਮੈਂ ਸਿਲਾਈ ਦਾ ਕੰਮ ਇੰਨੇ ਬੁਢਾਪੇ ਵਿੱਚ ਹੋਣ ਦੇ ਬਾਵਜੂਦ ਵੀ ਕਰਦੀ ਰਹਿੰਦੀ। ਹਾਲਾਂਕਿ ਮੇਰੀਆਂ ਅੱਖਾਂ ਅਤੇ ਹੱਥ ਜਵਾਬ ਦੇ ਚੁੱਕੇ ਸਨ, ਪਰ ਮੈਂ ਪੇਟ ਤਾਂ ਪਾਲਣਾ ਹੀ ਸੀ, ਕਿਉਂਕਿ ਰਜਿੰਦਰ ਦੀ ਘਰਵਾਲੀ ਮੈਨੂੰ ਕੁਝ ਵੀ ਪੈਸਾ ਨਾ ਦਿੰਦੀ। ਮੈਂ ਬਹੁਤ ਜ਼ਿਆਦਾ ਔਖੀ ਹੋ ਗਈ। ਉਸਨੇ ਰਜਿੰਦਰ ਦੀ ਬਹੂ ਗੱਲ-ਗੱਲ ਤੇ ਰਜਿੰਦਰ ਦੀ ਬਹੂ ਮੈਨੂੰ ਗੱਲ-ਗੱਲ ਤੇ ਟੋਕਦੀ ਰਹਿੰਦੀ, ਲੜਦੀ ਰਹਿੰਦੀ। ਕਦੇ-ਕਦਾਈ ਤਾਂ ਉਹ ਮੇਰੇ ਉੱਤੇ ਹੱਥ ਵੀ ਚੁੱਕ ਲੈਂਦੀ। ਮੈਂ ਬਹੁਤ ਵਾਰ ਉਸ ਨੂੰ ਕਹਿੰਦੀ ਕਿ ਮੇਰੀ ਮੇਰੇ ਪੁੱਤਰ ਨਾਲ ਗੱਲ ਕਰਾ ਦੇ, ਪਰ ਕਦੇ ਵੀ ਉਸਨੇ ਮੇਰੀ ਮੇਰੇ ਪੁੱਤਰ ਨਾਲ ਗੱਲ ਨਹੀਂ ਕਰਵਾਈ। ਇੱਕ ਦਿਨ ਐਸਾ ਆਇਆ ਕਿ ਕੈਨੇਡਾ ਤੋਂ ਮੇਰੇ ਪੁੱਤਰ ਦਾ ਮੇਰੀ ਨੂੰਹ ਨੂੰ ਫੋਨ ਆਇਆ ਅਤੇ ਕਿਹਾ ਕਿ ਤੇਰਾ ਵੀਜ਼ਾ ਲੱਗ ਗਿਆ ਹੈ। ਮੇਰੀ ਨੂੰਹ ਨੇ ਝੱਟ ਤਿਆਰੀ ਕੀਤੀ, ਮੈਨੂੰ ਦੱਸਣਾ ਵੀ ਮੁਨਾਸਬ ਨਹੀਂ ਸਮਝਿਆ ਅਤੇ ਇੱਕ ਰੋਜ਼ ਉਹ ਸਾਰਾ ਸਮਾਨ ਲੈ ਕੇ ਕੈਨੇਡਾ ਚਲੀ ਗਈ। ਪਿੱਛੇ ਮੈਂ ਇਕੱਲੀ ਰੋਂਦੀ ਰਹੀ। ਮੇਰਾ ਘਰ ਵਿੱਚ ਇਕੱਲੀ ਦਾ ਜੀਅ ਨਹੀਂ ਲੱਗਦਾ ਸੀ। ਮੈਂ ਬਹੁਤ ਤਰਲੇ ਮਿੰਨਤਾਂ ਕਰਦੀ ਰਹੀ ਕਿ ਮੇਰੀ ਮੇਰੇ ਰਜਿੰਦਰ ਨਾਲ ਗੱਲ ਕਰਵਾ ਦਿਓ, ਪਰ ਪੁੱਤਰ ਵੀ ਕਠੋਰ ਦਿਲ ਹੋ ਚੁੱਕਿਆ ਸੀ। ਉਸ ਨੇ ਕਿਸੇ ਪੜੋਸੀ ਕੋਲੇ ਫੋਨ ਕਰਕੇ ਵੀ ਮੇਰਾ ਹਾਲ ਚਾਲ ਨਹੀਂ ਪੁੱਛਿਆ ਸੀ। ਉਸ ਦੇ ਇਸ ਤਰੀਕੇ ਦੇ ਵਿਵਹਾਰ ਤੋਂ ਮੈਂ ਬਹੁਤ ਜ਼ਿਆਦਾ ਤੰਗ ਤੇ ਪਰੇਸ਼ਾਨ ਹੋ ਚੁੱਕੀ ਸੀ। ਮੇਰਾ ਸਰੀਰ ਬਿਰਧ ਹੋ ਚੁੱਕਿਆ ਸੀ। ਹੁਣ ਮੇਰਾ ਸਰੀਰ ਵੀ ਮੇਰਾ ਸਾਥ ਨਹੀਂ ਦੇ ਰਿਹਾ ਸੀ। ਮੈਂ ਬਹੁਤ ਜ਼ਿਆਦਾ ਅਤੇ ਮਾਯੂਸ ਹੋ ਗਈ। ਫਿਰ ਇੱਕ ਦਿਨ ਅਚਾਨਕ ਸਰਪੰਚ ਕੁਝ ਬੰਦਿਆਂ ਨੂੰ ਲੈ ਕੇ ਮੇਰੇ ਘਰ ਪਹੁੰਚਿਆ। ਜਦੋਂ ਕਿ ਇੱਕ ਚਿੱਠੀ ਡਾਕੀਏ ਨੇ ਮੇਰੇ ਹੱਥ 'ਚ ਫੜਾਈ ਹੀ ਸੀ, ਉਸੇ ਟਾਈਮ ਸਰਪੰਚ ਆ ਗਿਆ ਅਤੇ ਕਿਹਾ ਕਿ ਮਾਤਾ, ਤੇਰਾ ਘਰ ਗਲੀ ਵਿੱਚ ਹੈ, ਸਾਨੂੰ ਇਹ ਘਰ ਢਾਉਣਾ ਪਵੇਗਾ ਕਿਉਂਕਿ ਇਹ ਇਨਲੀਗਲ ਤਰੀਕੇ ਨਾਲ ਘਰ ਬਣਿਆ ਹੋਇਆ ਹੈ। ਮੈਂ ਉਹਨਾਂ ਦੀਆਂ ਬੜੀਆਂ ਮਿੰਨਤਾਂ ਕੀਤੀਆਂ, ਪਰ ਉਹਨਾਂ ਨੇ ਮੇਰੀ ਇੱਕ ਨਾ ਸੁਣੀ ਅਤੇ ਬੁਲਡੋਜ਼ਰ ਨਾਲ ਮੇਰੇ ਘਰ ਨੂੰ ਢਾਉਣਾ ਸ਼ੁਰੂ ਕਰ ਦਿੱਤਾ। ਮੈਂ ਉਸ ਚਿੱਠੀ ਨੂੰ ਲੈ ਕੇ ਇੱਕ ਝੋਲੇ ਵਿੱਚ ਰੱਖ ਕੇ ਅਤੇ ਰਾਜੂ ਦੇ ਪਿਓ ਦੀ ਫੋਟੋ ਅਤੇ ਝੋਲਾ ਲੈ ਕੇ ਬਾਹਰ ਨਿਕਲੀ। ਮੇਰੇ ਦੇਖਦੇ ਹੀ ਦੇਖਦੇ ਸਰਪੰਚ ਨੇ ਮੇਰਾ ਘਰ ਢਾਹ ਦਿੱਤਾ ਸੀ। ਮੈਂ ਬੜੀ ਰੋਂਦੀ ਕੁਰਲਾਂਦੀ ਰਹੀ। ਲੋਕਾਂ ਨੇ ਸਰਪੰਚ ਨੂੰ ਤਾਨੇ ਮਿਹਣੇ ਵੀ ਮਾਰੇ, ਪਰ ਸਰਪੰਚ ਤੇ ਉਹਨਾਂ ਗੱਲਾਂ ਦਾ ਕੋਈ ਵੀ ਅਸਰ ਨਹੀਂ ਹੋਇਆ। ਮੈਂ ਹੌਲੀ ਹੌਲੀ ਆਪਣੇ ਘਰ ਤੋਂ ਮੂੰਹ ਮੋੜ ਲਿਆ। ਮੈਨੂੰ ਪਤਾ ਲੱਗਿਆ ਕਿ ਇਹ ਪਿੰਡ ਹੁਣ ਮੇਰੇ ਵਾਸਤੇ ਨਹੀਂ। ਮੈਂ ਭਟਕਦੀ ਭਟਕਦੀ ਅੰਬਾਲਾ ਸ਼ਹਿਰ ਆ ਗਈ। ਮੇਰੇ ਕੋਲੇ ਸਾਰੇ ਜਿੰਨੇ ਪੈਸੇ ਸੀ ਉਹ ਖਤਮ ਹੋ ਚੁੱਕੇ ਸੀ। ਕਈ ਦਿਨ ਤਾਂ ਮੈਂ ਗੁਰਦੁਆਰਿਆਂ ਵਿੱਚ ਰੋਟੀਆਂ ਖਾਈਆਂ, ਫਿਰ ਰੋਜ਼-ਰੋਜ਼ ਇਸ ਤਰੀਕੇ ਨਾਲ ਰੋਟੀ ਖਾਣੀ ਮੈਨੂੰ ਨਾਗਵਾਰਾ ਗੁਜ਼ਰੀ। ਮੈਂ ਉੱਥੋਂ ਅੰਬਾਲਾ ਸਟੇਸ਼ਨ ਤੇ ਆ ਗਈ ਅਤੇ ਇਸ ਫਾਟਕ ਤੇ ਆ ਕੇ ਰੋਜ਼ ਭੀਖ ਮੰਗਣ ਲੱਗ ਪਈ। ਇਹ ਸੀ ਮੇਰੀ ਕਹਾਣੀ। ਇਹ ਕਹਿੰਦੇ ਹੋਏ ਸੁਮਿਤਰਾ ਮਾਂ ਦੀ ਅੱਖਾਂ ਵਿੱਚ ਹੰਝੂਆਂ ਦੀ ਝੜੀ ਲੱਗ ਗਈ। ਮੋਹਨ ਦਾ ਵੀ ਗਲਾ ਰੋ ਰਿਹਾ ਸੀ। ਮੋਹਨ ਨੇ ਸੁਮਿਤਰਾ ਮਾਂ ਨੂੰ ਸ਼ਹਿਰ ਦੇ ਵਧੀਆ ਹਸਪਤਾਲ ਵਿੱਚ ਦਾਖਲ ਕਰਵਾਇਆ।
ਡਾਕਟਰ ਨੇ ਉਸਦੇ ਸਰੀਰ ਤੇ ਠੰਡ, ਭੁੱਖ ਅਤੇ ਇਕੱਲੇਪਨ ਦੇ ਨਿਸ਼ਾਨ ਗਿਣੇ। ਫਿਰ ਉਹ ਚੈੱਕ ਲੈ ਕੇ ਬੈਂਕ ਚਲਾ ਗਿਆ। ਜਦੋਂ ਬੈਂਕ ਮੈਨੇਜਰ ਨੇ ਚੈੱਕ ਦੀ ਪੜਤਾਲ ਕੀਤੀ ਤਾਂ ਉਹ ਸਹੀ ਪਾਇਆ। ਸੁਮਿਤਰਾ ਦੇਵੀ ਦੇ ਖਾਤੇ ਖੋਲ੍ਹਿਆ ਗਿਆ, ਉਹਦੇ ਵਿੱਚ ਦੋ ਕਰੋੜ ਰੁਪਏ ਜਮ੍ਹਾਂ ਹੋ ਗਏ। ਅਗਲੇ ਦਿਨ ਅਖਬਾਰਾਂ ਦੇ ਪਹਿਲੇ ਪੰਨੇ ਤੇ ਸੁਮਿਤਰਾ ਦੀ ਤਸਵੀਰ ਛਪੀ ਹੋਈ ਸੀ। ਭਿਖਾਰਨ ਤੋਂ ਕਰੋੜਪਤੀ ਬਣਨ ਦਾ ਸਫ਼ਰ। ਰੇਲਵੇ ਫਾਟਕ ਤੇ ਬੈਠੀ ਬੁੱਢੀ ਮਾਂ ਦੇ ਨਾਂ ਦੋ ਕਰੋੜ ਰੁਪਏ ਦਾ ਚੈੱਕ ਆਇਆ। ਲੋਕ ਇਹ ਖਬਰ ਪੜ੍ਹ ਕੇ ਹਸਪਤਾਲ ਪਹੁੰਚੇ। ਕਈ ਲੋਕ ਮਾਂ ਨੂੰ ਕਹਿੰਦੇ ਕਿ ਮਾਤਾ ਜੀ, ਹੁਣ ਤੁਸੀਂ ਆਰਾਮ ਨਾਲ ਜੀਓ, ਤੇ ਕਈ ਮੋਹਨ ਨੂੰ ਕਹਿੰਦੇ ਕਿ ਤੇਰੀ ਤਾਂ ਲਾਟਰੀ ਲੱਗ ਗਈ ਹੈ। ਸੁਮਿਤਰਾ ਮਾਂ ਨੇ ਸਾਰਿਆਂ ਨੂੰ ਚੁੱਪ ਕਰਵਾ ਦਿੱਤਾ ਅਤੇ ਕਿਹਾ, ਇਹ ਪੈਸਾ ਮੇਰੇ ਜ਼ਖਮਾਂ ਤੇ ਮਲ੍ਹਮ ਨਹੀਂ ਲਾ ਸਕਦਾ, ਪਰ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਂਦੀ ਹਾਂ ਕਿ ਮੈਂ ਇਹ ਪੈਸਾ ਉਹਨਾਂ ਸਾਰੇ ਮਾਵਾਂ ਅਤੇ ਪਿਓਾਂ ਵਾਸਤੇ ਲਾਵਾਂਗੀ ਜਿਨ੍ਹਾਂ ਨੂੰ ਉਹਦੇ ਪੁੱਤਰਾਂ ਜਾਂ ਧੀਆਂ ਨੇ ਜਾਂ ਨੂੰਹਾਂ ਨੇ ਘਰ ਚੋਂ ਬਾਹਰ ਕੱਢ ਕੇ ਆਸ਼ਰਮ ਵਿੱਚ ਸੁੱਟ ਦਿੱਤਾ ਹੋਵੇ, ਜਾਂ ਦਰ ਦਰ ਦੀਆਂ ਭਟਕਾਂ ਜਾਂ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰ ਰਹੇ ਹੋਣ। ਉਹ ਸਾਰੇ ਉਸੇ ਘਰ ਵਿੱਚ ਰਹਿਣਗੇ। ਮੋਹਨ ਦੀ ਦਿਆਲਤਾ ਅਤੇ ਇਮਾਨਦਾਰੀ ਦੇਖ ਕੇ ਮਾਤਾ ਬਹੁਤ ਜ਼ਿਆਦਾ ਖੁਸ਼ ਹੋਈ ਅਤੇ ਕਹਿਣ ਲੱਗੀ, ਪੁੱਤਰਾ, ਤੇਰੀ ਜਗ੍ਹਾ ਕੋਈ ਹੋਰ ਹੁੰਦਾ ਤਾਂ ਹੁਣ ਨੂੰ ਮੈਨੂੰ ਕਦੋਂ ਦੀ ਮਾਰ ਕੇ ਸੁੱਟ ਦਿੰਦਾ ਅਤੇ ਚੈੱਕ ਆਪ ਲੈ ਲੈਂਦਾ, ਪਰ ਤੂੰ ਬਹੁਤ ਵਧੀਆ ਘਰ ਦਾ ਜਾਇਆ ਹੋਇਆ ਹੈ। ਤੇਰੇ ਤੋਂ ਮੈਂ ਕੁਰਬਾਨ ਜਾਨੀ ਹਾਂ। ਤੂੰ ਇੰਨਾ ਪੈਸਾ ਦੇਖ ਕੇ ਵੀ ਅਣਡਿੱਠਾ ਕਰ ਦਿੱਤਾ ਹੈ। ਅੱਜ ਤੱਕ ਮੈਨੂੰ ਵੀ ਨਹੀਂ ਸੀ ਪਤਾ ਕਿ ਮੇਰੇ ਕੋਲ ਦੋ ਕਰੋੜ ਰੁਪਏ ਦਾ ਚੈੱਕ ਹੈ। ਮੈਂ ਅਨਪੜ੍ਹ ਸੀ ਅਤੇ ਮੈਂ ਇਹ ਕਾਗਜ਼ ਕਦੇ ਕਿਸੇ ਨੂੰ ਵਿਖਾਇਆ ਵੀ ਨਹੀਂ। ਤੂੰ ਹੀ ਮੈਨੂੰ ਦੱਸਿਆ ਕਿ ਮੇਰੇ ਕੋਲ ਦੋ ਕਰੋੜ ਰੁਪਈਆ ਹੈ। ਜਾਂਦੇ ਜਾਂਦੇ ਮੇਰੇ ਪੁੱਤਰ ਨੇ ਮੈਨੂੰ ਦੋ ਕਰੋੜ ਰੁਪਈਆ ਦਿੱਤਾ ਅਤੇ ਨਾਲ ਮੇਰੇ ਤੋਂ ਮਾਫੀ ਵੀ ਮੰਗੀ। ਮੇਰੇ ਲਈ ਇੰਨਾ ਹੀ ਕਾਫੀ ਹੈ। ਹਾਲਾਂਕਿ ਉਹਨੇ ਜੋ ਮੇਰੇ ਨਾਲ ਕੀਤੀਆਂ ਸੀ ਉਹ ਚੰਗਾ ਨਹੀਂ ਕੀਤਾ, ਪਰ ਮੇਰੀ ਨੂੰਹ ਨੇ ਮੇਰੇ ਨਾਲ ਜੋ ਕੀਤਾ ਉਹ ਚੰਗਾ ਨਹੀਂ ਕੀਤਾ। ਮੇਰੇ ਰਾਜੂ ਨੇ ਮੇਰੇ ਲਈ ਇੰਨਾ ਸੋਚਿਆ, ਮੈਨੂੰ ਇਹੀ ਬਹੁਤ ਹੈ। ਪੈਸਾ ਕੋਈ ਮੇਰੇ ਜ਼ਖਮਾਂ ਤੇ ਮਲ੍ਹਮ ਨਹੀਂ ਲਾ ਸਕਦਾ, ਪਰ ਚਲੋ ਇਹ ਉਹਨਾਂ ਲੋਕਾਂ ਵਿੱਚ ਵਰਤਿਆ ਜਾਵੇਗਾ ਜੋ ਮੇਰੇ ਤਰ੍ਹਾਂ ਅਨਾਥ ਹੋ ਕੇ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਹਨ। ਇਹ ਗੱਲਾਂ ਸੁਣ ਕੇ ਮੋਹਨ ਨੇ ਮਾਂ ਨੂੰ ਜੱਫੀ ਪਾ ਲਈ ਅਤੇ ਦੋਨੇ ਕਾਫੀ ਦੇਰ ਤੱਕ ਰੋਂਦੇ ਰਹੇ। ਮੋਹਨ ਨੇ ਕਿਹਾ, ਮਾਤਾ ਜੀ, ਮੈਨੂੰ ਪੈਸਾ ਨਹੀਂ, ਮੈਨੂੰ ਤੁਹਾਡਾ ਪਿਆਰ ਚਾਹੀਦਾ ਹੈ। ਮੈਂ ਪੈਸੇ ਕੋਲੋਂ ਕੀ ਲੈਣਾ ਹੈ? ਮੇਰੀ ਨੌਕਰੀ ਨਾਲ ਮੇਰਾ ਵਧੀਆ ਗੁਜ਼ਾਰਾ ਚੱਲ ਰਿਹਾ ਹੈ। ਰੱਬ ਨੇ ਚਾਹਿਆ ਤਾਂ ਮੇਰੇ ਘਰ ਕੋਈ ਸੰਤਾਨ ਵੀ ਹੋ ਜਾਵੇਗੀ ਤੇ ਆਪਾਂ ਖੁਸ਼ੀ-ਖੁਸ਼ੀ ਰਹਿਣ ਲੱਗ ਜਾਵਾਂਗੇ। ਪਰ ਤੁਹਾਡਾ ਮਿਹਰ ਭਰਿਆ ਹੱਥ ਸਦਾ ਮੇਰੇ ਸਿਰ ਤੇ ਐਦਾਂ ਹੀ ਬਣਿਆ ਰਵੇ। ਮੈਂ ਤਾਂ ਬਹੁਤ ਖੁਸ਼ ਹਾਂ, ਮੈਨੂੰ ਮੇਰੀ ਮਾਂ ਮਿਲ ਗਈ ਹੈ। ਇਹ ਗੱਲਾਂ ਕਰਦੇ ਹੋਏ ਉਹ ਆਪਸ ਵਿੱਚ ਫਿਰ ਤੋਂ ਰੋਣ ਲੱਗ ਜਾਂਦੇ, ਇੱਕ ਦੂਜੇ ਨੂੰ ਚੁੱਪ ਕਰਾਉਣ ਲੱਗ ਜਾਂਦੇ ਹਨ। ਨੇੜੇ ਮੋਹਨ ਸਿੰਘ ਦੀ ਘਰਵਾਲੀ ਖੜ੍ਹੀ ਸੀ, ਉਹ ਦੋਹਾਂ ਨੂੰ ਚੁੱਪ ਕਰਾ ਰਹੀ ਸੀ। ਫਿਰ ਮੋਹਨ ਸਿੰਘ ਨੇ ਸੁਮਿਤਰਾ ਮਾਂ ਦੇ ਉਹਨਾਂ ਪੈਸਿਆਂ ਦੇ ਨਾਲ ਅੰਬਾਲਾ ਦੇ ਸ਼ਾਂਤ ਇਲਾਕੇ ਵਿੱਚ ਇੱਕ ਵਿਸ਼ਾਲ ਜ਼ਮੀਨ ਖਰੀਦੀ। ਉੱਥੇ ਉਸਨੇ ਇੱਕ ਸੀਨੀਅਰ ਸਿਟੀਜ਼ਨ ਹੋਮ ਬਣਾਇਆ।
ਜਿਸ ਦਾ ਨਾਂ ਰੱਖਿਆ ਮਾਂ ਦਾ ਘਰ। ਇਸ ਵਿੱਚ ਹਰ ਕਮਰੇ ਵਿੱਚ ਮਾਂ ਦੀਆਂ ਤਸਵੀਰਾਂ ਲਾਈਆਂ ਗਈਆਂ। ਰਾਤ ਨੂੰ ਲੋਰੀਆਂ ਦੇ ਰਿਕਾਰਡ ਸਨ। ਹਰ ਬੁੱਢੀ ਮਾਂ ਨੂੰ ਮਾਤਾ ਜੀ ਕਹਿ ਕੇ ਸੱਦਣਾ। ਜਿਸ ਦਿਨ ਕੋਈ ਉੱਥੋਂ ਮਰਦਾ ਸੀ, ਸਾਰੇ ਉਸ ਲਈ ਦੀਵੇ ਬਾਲਦੇ ਸਨ। ਜਦੋਂ ਉਦਘਾਟਨ ਹੋਇਆ, ਸੁਮਿਤਰਾ ਮਾਂ ਨੇ ਆਪਣੇ ਝੋਲੇ ਨੂੰ ਬਿਲਡਿੰਗ ਦੀ ਨੀਂਹ ਵਿੱਚ ਰੱਖਿਆ। ਇੱਥੇ ਹਰ ਇੱਕ ਮਾਂ ਮੇਰੀ ਮਾਂ ਹੈ, ਜਿਸ ਦਾ ਪੁੱਤਰ ਉਸ ਨੂੰ ਭੁੱਲ ਗਿਆ ਹੈ, ਉਹ ਮੇਰਾ ਪੁੱਤਰ ਨਹੀਂ, ਮੇਰੇ ਦੁੱਖ ਦੀ ਇਮਾਰਤ ਹੈ। ਪੂਰੇ ਇੱਕ ਸਾਲ ਬਾਅਦ ਸੁਮਿਤਰਾ ਮਾਂ ਦੀ ਮੌਤ ਹੋ ਜਾਂਦੀ ਹੈ। ਮਰਨ ਤੋਂ ਪਹਿਲਾਂ ਉਸਨੇ ਆਪਣਾ ਝੋਲਾ ਮੋਹਨ ਦੇ ਹੱਥਾਂ ਵਿੱਚ ਰੱਖਿਆ। ਉਸ ਦੀ ਅੰਤਮ ਇੱਛਾ ਦੇ ਅਨੁਸਾਰ ਮਾਂ ਦੇ ਘਰ ਦੇ ਬਾਗ ਵਿੱਚ ਉਸ ਨੂੰ ਦਫਨਾਇਆ ਜਾਣਾ ਸੀ। ਉਸ ਦੀ ਇੱਕ ਕਬਰ ਬਣਾਈ ਗਈ ਸੀ। ਉੱਥੇ ਲਿਖਿਆ ਹੋਇਆ ਸੀ, ਜੇ ਕਿਤੇ ਟਾਈਮ ਲੱਗਿਆ ਤਾਂ ਆ ਜੀਂ ਪੁੱਤਰਾ। ਉਸ ਦੀ ਕਬਰ ਉੱਤੇ ਇਹ ਸ਼ਬਦ ਬਹੁਤ ਹੀ ਜ਼ਿਆਦਾ ਹਿਰਦੇ ਵਿਦਾਰਕ ਸੀ, ਜਿਹਨੂੰ ਪੜ੍ਹ ਕੇ ਹਰ ਇੱਕ ਪੱਥਰ ਬੰਦਾ ਵੀ ਰੋ ਪੈਂਦਾ ਸੀ। ਉਸੇ ਦੌਰਾਨ ਮਾਂ ਦੀ ਮਮਤਾ ਦਾ ਇੱਕ ਹੋਰ ਚਮਤਕਾਰ ਹੋਇਆ। ਕੈਨੇਡਾ ਵਿੱਚ ਰਜਿੰਦਰ ਦੇ ਬਾਲ ਬੱਚੇ ਵੱਡੇ ਹੋ ਚੁੱਕੇ ਸਨ। ਜੋ ਵਿਹਾਰ ਰਜਿੰਦਰ ਆਪਣੀ ਮਾਂ ਨਾਲ ਕਰਦਾ ਹੁੰਦਾ ਸੀ, ਉਹੀ ਵਿਹਾਰ ਕੈਨੇਡਾ ਵਿੱਚ ਉਸਦੇ ਧੀਆਂ ਪੁੱਤਰ ਉਸ ਨਾਲ ਕਰਨ ਲੱਗੇ। ਉਸਦੀ ਘਰਵਾਲੀ ਵੀ ਉਸਦੇ ਕਹਿਣੇ ਤੋਂ ਪੂਰੀ ਤਰ੍ਹਾਂ ਬਾਹਰ ਹੋ ਚੁੱਕੀ ਸੀ। ਉਸ ਨੂੰ ਗੱਲ-ਗੱਲ ਤੇ ਟੋਕਿਆ ਜਾਂਦਾ, ਰੋਕਿਆ ਜਾਂਦਾ, ਉਸ ਨੂੰ ਹਰ ਇੱਕ ਚੀਜ਼ ਤੋਂ ਵਾਂਝਾ ਰੱਖਿਆ ਜਾਂਦਾ। ਉਹ ਇੰਨਾ ਕੁ ਜ਼ਿਆਦਾ ਲਾਚਾਰ ਹੋ ਚੁੱਕਿਆ ਸੀ, ਮਰਨ ਬਾਰੇ ਸੋਚ ਵਿਚਾਰ ਕਰਨ ਲੱਗਾ ਅਤੇ ਇੱਕ ਦਿਨ ਮੌਕਾ ਪਾ ਕੇ ਉਸਨੇ ਪੈਸੇ ਘਰੋਂ ਚੋਰੀ ਕਰਕੇ ਇੰਡੀਆ ਦੀ ਟਿਕਟ ਕਰਵਾ ਲਈ ਅਤੇ ਇੰਡੀਆ ਆ ਗਿਆ। ਇੰਡੀਆ ਆ ਕੇ ਆਪਣੇ ਲੁਧਿਆਣੇ ਵਾਲੇ ਘਰ ਪਿੰਡ 'ਚ ਜਾ ਪਹੁੰਚਿਆ। ਜਦੋਂ ਉੱਥੇ ਜਾ ਕੇ ਵੇਖਿਆ ਤਾਂ ਉੱਥੇ ਕੋਈ ਘਰ ਨਹੀਂ ਸੀ। ਆਸ ਪੜੋਸ ਤੇ ਗਵਾਂਢੀਆਂ ਕੋਲੋਂ ਜਦੋਂ ਉਸਨੇ ਸਾਰੀ ਗੱਲਾਂ ਸੁਣੀਆਂ ਤਾਂ ਉਹ ਅੰਬਾਲੇ ਆ ਗਿਆ। ਅੰਬਾਲੇ ਵਿੱਚ ਪੁੱਛ ਪੜਤਾਲ ਕੀਤੀ ਗਈ ਤਾਂ ਉਸਨੂੰ ਉਸ ਮੋਹਨ ਬੰਦੇ ਦਾ ਪਤਾ ਲੱਗਿਆ। ਉਹ ਪੁੱਛਦਾ ਪਛਾਣਦਾ ਮੋਹਨ ਸਿੰਘ ਦੇ ਘਰ ਵੱਲ ਚਲਾ ਗਿਆ। ਮੋਹਨ ਸਿੰਘ ਦੇ ਘਰ ਅੱਗੇ ਆ ਕੇ ਜਦੋਂ ਮੋਹਨ ਸਿੰਘ ਦਾ ਦਰਵਾਜ਼ਾ ਖਟਖਟਾਇਆ ਤਾਂ ਅੱਗੋਂ ਮੋਹਨ ਸਿੰਘ ਦੀ ਘਰਵਾਲੀ ਆਈ ਅਤੇ ਕਿਹਾ, ਹਾਂਜੀ ਬਾਈ ਜੀ, ਤੁਸੀਂ ਕੌਣ? ਮੋਹਨ ਸਿੰਘ ਦੀ ਘਰਵਾਲੀ ਨੇ ਜਦੋਂ ਉਸ ਕੋਲੋਂ ਪੁੱਛਿਆ ਕਿ ਤੁਸੀਂ ਕੌਣ ਹੋ, ਤਾਂ ਰਜਿੰਦਰ ਨੇ ਸਾਰੀ ਗੱਲਬਾਤ ਦੱਸੀ। ਉਸਨੇ ਤੁਰੰਤ ਮੋਹਨ ਸਿੰਘ ਨੂੰ ਫੋਨ ਕੀਤਾ। ਮੋਹਨ ਸਿੰਘ ਆਪਣੇ ਘਰ ਆਇਆ ਅਤੇ ਰਜਿੰਦਰ ਨੂੰ ਦੇਖ ਕੇ ਪਹਿਲਾਂ ਤਾਂ ਬਹੁਤ ਜ਼ਿਆਦਾ ਉਸ ਤੇ ਗੁੱਸਾ ਹੋਇਆ ਅਤੇ ਉਸ ਨੂੰ ਖਰੀਆਂ ਖੋਟੀਆਂ ਵੀ ਸੁਣਾਈਆਂ, ਪਰ ਰਜਿੰਦਰ ਦੇ ਹਾਲਾਤ ਦੱਸ ਰਹੇ ਸਨ ਕਿ ਉਹ ਵੀ ਜ਼ਿਆਦਾ ਤਕਲੀਫ ਵਿੱਚ ਸੀ। ਉਹ ਰਜਿੰਦਰ ਨੂੰ ਨਾਲ ਲੈ ਕੇ ਉਸੇ ਮਾਂ ਵਾਲੇ ਘਰ ਤੇ ਚਲਾ ਗਿਆ ਜਿੱਥੇ ਬਿਰਧ ਆਸ਼ਰਮ ਬਣਿਆ ਹੋਇਆ ਸੀ। ਜਦੋਂ ਰਜਿੰਦਰ ਨੇ ਬਿਰਧ ਆਸ਼ਰਮ ਦੇ ਵਿੱਚ ਪੈਰ ਪਾਇਆ ਤਾਂ ਉਸ ਦਾ ਦਿਲ ਬਹੁਤ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਜਦੋਂ ਰਜਿੰਦਰ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਉਸ ਦੀ ਮਾਂ ਇਸ ਦੁਨੀਆ ਤੋਂ ਚਲੀ ਗਈ ਹੈ, ਉਹ ਧਾਹਾਂ ਮਾਰ ਕੇ ਉੱਚੀ ਉੱਚੀ ਰੋਣ ਲੱਗਿਆ। ਉਸ ਦੀ ਇਸ ਤਰੀਕੇ ਦੀਆਂ ਧਾਹਾਂ ਮਾਰ ਕੇ ਉੱਚੀ ਉੱਚੀ ਰੋਣਾ ਸੁਣ ਕੇ ਬਿਰਧ ਆਸ਼ਰਮ ਦੇ ਸਾਰੇ ਬਜ਼ੁਰਗ ਬਾਹਰ ਆ ਗਏ ਅਤੇ ਉਸ ਨੂੰ ਵੇਖਣ ਲੱਗ ਪਏ। ਇਹ ਉਹੀ ਮਾਂ ਦਾ ਪੁੱਤ ਹੈ ਜਿਸ ਨੇ ਇਸ ਨੂੰ ਠੋਕਰਾਂ ਮਾਰ ਖਾਣ ਲਈ ਮਜਬੂਰ ਕਰ ਦਿੱਤਾ ਸੀ। ਸਾਰੇ ਉਸ ਨੂੰ ਲਾਹਨਤਾਂ ਪਾ ਰਹੇ ਸਨ।
ਪਰ ਮੋਹਨ ਉਸ ਦਾ ਹੱਥ ਫੜ ਕੇ ਉਸ ਮਾਂ ਦੀ ਕਬਰ ਕੋਲੇ ਲੈ ਗਿਆ, ਜਿੱਥੇ ਲਿਖਿਆ ਹੋਇਆ ਸੀ, ਇੱਕ ਵਾਰੀ ਆ ਕੇ ਮਿਲ ਜਾ ਪੁੱਤਰਾ। ਜਦੋਂ ਉਸਦੇ ਇਹ ਸ਼ਬਦ ਰਜਿੰਦਰ ਨੇ ਪੜ੍ਹੇ ਤਾਂ ਉਸਦਾ ਹਿਰਦਾ ਫਟ ਗਿਆ। ਉਹ ਧਾਹਾਂ ਮਾਰ ਕੇ ਉੱਚੀ ਉੱਚੀ ਰੋਣ ਲੱਗਾ ਅਤੇ ਆਪਣੀ ਮਾਂ ਦੇ ਕਬਰ ਨਾਲ ਲਿਪਟ ਕੇ ਉਹ ਰੋਂਦਾ ਰਿਹਾ ਅਤੇ ਕਹਿੰਦਾ ਰਿਹਾ, ਮਾਂ, ਤੇਰੇ ਰਾਜੂ ਨੂੰ ਮਾਫ ਕਰ ਦੀਂ। ਮੈਂ ਪੈਸੇ ਦੀ ਚਕਾਚੌਂਧ ਵਿੱਚ ਇੰਨਾ ਅੰਨ੍ਹਾ ਹੋ ਚੁੱਕਿਆ ਸੀ ਕਿ ਆਪਣੀ ਮਾਂ ਨੂੰ ਭੁੱਲ ਗਿਆ। ਤੂੰ ਮਾਂ ਇੱਕ ਵਾਰ ਫੇਰ ਆ ਜਾ, ਮੇਰੇ ਉਵੇਂ ਚਪੇੜਾਂ ਮਾਰ, ਮੈਨੂੰ ਉਵੇਂ ਹੀ ਰੋਟੀ ਖਵਾ, ਮੈਨੂੰ ਉਵੇਂ ਹੀ ਝਿੜਕ, ਮੈਨੂੰ ਉਵੇਂ ਪਿਆਰ ਕਰ, ਮੇਰੇ ਉਵੇਂ ਕੇਸਾਂ 'ਚ ਤੇਲ ਲਾ। ਉਸ ਦੀਆਂ ਐਸੀਆਂ ਗੱਲਾਂ ਸੁਣ ਕੇ ਉੱਥੇ ਖੜ੍ਹੇ ਸਾਰੇ ਬਜ਼ੁਰਗ ਅਤੇ ਮੋਹਨ ਸਿੰਘ ਖੁਦ ਰੋ ਪਿਆ ਅਤੇ ਉਸ ਨੂੰ ਚੁੱਕਿਆ ਅਤੇ ਮੋਹਨ ਸਿੰਘ ਨੇ ਕਿਹਾ ਕਿ ਮਾਤਾ ਦੀ ਅੰਤਮ ਇੱਛਾ ਸੀ ਕਿ ਕੋਈ ਵੀ ਮਾਂ ਬੇਘਰ ਨਾ ਹੋਵੇ, ਇਸ ਲਈ ਉਸਨੇ ਤੇਰੇ ਦਿੱਤੇ ਹੋਏ ਦੋ ਕਰੋੜ ਰੁਪਈਏ ਦੇ ਚੈੱਕ ਨੂੰ ਇਸ ਘਰ ਤੇ ਲਾ ਦਿੱਤਾ। ਇਹ ਗੱਲਾਂ ਸੁਣ ਕੇ ਰਜਿੰਦਰ ਨੂੰ ਬਹੁਤ ਜ਼ਿਆਦਾ ਰੋਣਾ ਆਇਆ। ਰਜਿੰਦਰ ਨੇ ਕਿਹਾ, ਮੈਂ ਮਾਤਾ ਨੂੰ ਬਹੁਤ ਸਾਰੀਆਂ ਚਿੱਠੀਆਂ ਲਿਖੀਆਂ, ਮੇਰੀ ਇੱਕ ਵੀ ਚਿੱਠੀ ਦਾ ਜਵਾਬ ਕਦੇ ਮੇਰੀ ਮਾਤਾ ਜੀ ਨੇ ਨਹੀਂ ਦਿੱਤਾ। ਮੈਂ ਆਪਣੀ ਬਹੂ ਨੂੰ ਵੀ ਬਹੁਤ ਵਾਰ ਕਿਹਾ ਕਿ ਮੇਰੀ ਮਾਤਾ ਨਾਲ ਗੱਲ ਕਰਵਾ ਦੇ, ਪਰ ਉਹ ਹਮੇਸ਼ਾ ਕਹਿੰਦੀ ਸੀ ਕਿ ਤੇਰੀ ਮਾਤਾ ਤੀਰਥ ਤੇ ਗਈ ਹੈ। ਮੈਂ ਬਹੁਤ ਜ਼ਿਆਦਾ ਅੰਨ੍ਹਾ ਵਿਸ਼ਵਾਸ ਆਪਣੀ ਪਤਨੀ ਤੇ ਕਰਨ ਲੱਗਾ ਸੀ। ਮੈਨੂੰ ਨਹੀਂ ਸੀ ਪਤਾ ਕਿ ਜਿਸ ਘਰਵਾਲੀ ਦੇ ਭਰੋਸੇ ਮੈਂ ਆਪਣੀ ਮਾਂ ਨੂੰ ਛੱਡ ਕੇ ਜਾ ਰਿਹਾ ਹਾਂ, ਉਹੀ ਸਾਡੇ ਘਰ ਨੂੰ ਖਾ ਜਾਵੇਗੀ, ਤੇ ਜੋ ਮੈਂ ਆਪਣੀ ਮਾਂ ਨਾਲ ਕੀਤਾ ਉਹੀ ਮੇਰੇ ਬੱਚਿਆਂ ਨੇ ਮੇਰੇ ਨਾਲ ਕੀਤਾ। ਹੁਣ ਮੇਰੇ ਬੱਚੇ ਤੇ ਮੇਰੇ ਘਰਵਾਲੀ ਮੈਥੋਂ ਅੱਡ ਰਹਿੰਦੇ ਹਨ। ਮੈਨੂੰ ਵੀ ਉਹੋ ਜਿਹਾ ਹੀ ਵਿਹਾਰ ਸਹਿਣਾ ਪੈ ਰਿਹਾ ਹੈ ਜਿਵੇਂ ਮੈਂ ਆਪਣੀ ਮਾਂ ਪਿਓ ਨਾਲ ਕਰਦਾ ਹੁੰਦਾ ਸੀ। ਮੈਨੂੰ ਹੋ ਸਕੇ ਤਾਂ ਮਾਫ ਕਰ ਦੀਂ। ਰਜਿੰਦਰ ਖੜ੍ਹਾ ਰੋ ਰਿਹਾ ਸੀ। ਭਾਵੇਂ ਉਹ ਅੱਜ ਕਰੋੜਪਤੀ ਸੀ, ਪਰ ਉਸ ਕੋਲੇ ਧੇਲਾ ਵੀ ਨਹੀਂ ਸੀ, ਕਿਉਂਕਿ ਸਾਰੀ ਸੰਪਤੀ, ਸਾਰੇ ਪੈਸੇ ਉਸਦੇ ਧੀਆਂ ਪੁੱਤਰ ਲੈ ਚੁੱਕੇ ਸਨ। ਉਹ ਬਿਲਕੁਲ ਖਾਲੀ ਹੋ ਚੁੱਕਾ ਸੀ। ਉਹ ਆਪਣੀ ਮਾਂ ਦੇ ਕਬਰ ਨਾਲ ਇੱਕ ਵਾਰ ਫੇਰ ਲਿਪਟ ਕੇ ਰੋਣ ਲੱਗਾ ਤੇ ਰੋਂਦਾ ਰੋਂਦਾ ਬੇਹੋਸ਼ ਹੋ ਗਿਆ। ਉਸ ਨੂੰ ਇਸ ਤਰੀਕੇ ਨਾਲ ਚੁੱਪ ਵੇਖ ਕੇ ਸਾਰੇ ਥੋੜ੍ਹੀ ਦੇਰ ਚੁੱਪ ਰਹੇ ਅਤੇ ਕਿਹਾ ਕਿ ਮਾਂ ਦੇ ਪਿਆਰ ਵਿੱਚ ਹੰਝੂ ਬਹਾ ਲੈਣ ਦਿਓ, ਥੋੜ੍ਹਾ ਦਿਲ ਹਲਕਾ ਹੋ ਜਾਵੇਗਾ। ਪਰ ਪੰਜ ਮਿੰਟ ਤੱਕ ਵੀ ਰਜਿੰਦਰ ਜਦੋਂ ਹਿੱਲਿਆ ਨਾ, ਤਾਂ ਮੋਹਨ ਨੇ ਜਾ ਕੇ ਉਸ ਨੂੰ ਹਿਲਾਇਆ ਤਾਂ ਰਜਿੰਦਰ ਆਪਣਾ ਸਰੀਰ ਛੱਡ ਚੁੱਕਾ ਸੀ। ਮਾਂ ਪਿਓ ਇਕੱਠੇ ਹੀ ਮਿਲੇ, ਪਰ ਮਿਲੇ ਮਰਨ ਤੋਂ ਬਾਅਦ। ਮੋਹਨ ਦਾ ਇਸ ਤਰੀਕੇ ਨਾਲ ਮਾਂ ਦੇ ਕਬਰ ਕੋਲੇ ਸਰੀਰ ਛੱਡਣੇ ਸਾਰ ਸਾਰੇ ਆਸੇ-ਪਾਸੇ ਦੇ ਇਲਾਕੇ ਵਿੱਚ ਇਹ ਗੱਲ ਫੈਲ ਗਈ ਅਤੇ ਸਾਰੇ ਨਮੋਸ਼ੀ ਨਾਲ ਭਰ ਗਏ। ਸੋ ਸਾਨੂੰ ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਮਾਂ ਪਿਓ ਦਾ ਮਿਹਰ ਭਰਿਆ ਹੱਥ ਹਮੇਸ਼ਾ ਆਪਣੇ ਸਿਰ ਤੇ ਰੱਖਣਾ ਚਾਹੀਦਾ ਹੈ। ਉਹਨਾਂ ਨੂੰ ਉਹਨਾਂ ਦਾ ਤਿਰਸਕਾਰ ਨਹੀਂ ਕਰਨਾ ਚਾਹੀਦਾ, ਚਾਹੇ ਮਾਂ ਪਿਓ ਅਨਪੜ੍ਹ ਹੋਣ ਚਾਹੇ ਪੜ੍ਹੇ ਲਿਖੇ। ਉਹਨਾਂ ਦੇ ਹਰ ਦੁੱਖ ਸੁੱਖ ਵਿੱਚ ਸਾਥ ਦੇਣਾ ਚਾਹੀਦਾ ਹੈ, ਉਹਨਾਂ ਲਈ ਸਮਾਂ ਕੱਢਣਾ ਚਾਹੀਦਾ ਹੈ। ਧੀਆਂ ਪੁੱਤਰਾਂ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਮਾਂ ਪਿਓ ਨਾਲ ਪਿਆਰ ਕਰਨ, ਉਹਨਾਂ ਨਾਲ ਸਮਾਂ ਬਿਤਾਉਣ।
ਕਿਉਂਕਿ ਬੁੱਢਾ ਬੋਹੜ ਦਾ ਕੋਈ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਤਣਾ ਉਖੜ ਜਾਵੇ। ਬੰਦਾ ਜਿੰਨਾ ਆਪਣੀ ਜੜ੍ਹਾਂ ਨਾਲ ਜੁੜਿਆ ਰਹਿੰਦਾ ਹੈ, ਉਨਾ ਹੀ ਜ਼ਿਆਦਾ ਮਜ਼ਬੂਤ ਹੁੰਦਾ ਹੈ, ਉਨਾ ਹੀ ਜ਼ਿਆਦਾ ਉਹਨਾਂ ਦੇ ਰਿਸ਼ਤਿਆਂ ਵਿੱਚ ਮਜ਼ਬੂਤੀ ਆਉਂਦੀ ਹੈ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਭੱਜ ਦੌੜ ਦੀ ਦੁਨੀਆ ਵਿੱਚ ਕਿਸੇ ਕੋਲੇ ਵੀ ਕਿਸੇ ਕੋਲ ਬਹਿਣ ਦਾ ਸਮਾਂ ਨਹੀਂ ਹੈ, ਪਰ ਫਿਰ ਵੀ ਕਮ ਸੇ ਕਮ ਇਹੀ ਕੋਸ਼ਿਸ਼ ਕਰਿਆ ਕਰੋ ਕਿ ਮਾਂ ਕੋਲੇ ਜਾਂ ਪਿਓ ਕੋਲੇ ਘੱਟੋ ਘੱਟ ਨਹੀਂ ਤਾਂ ਅੱਧਾ ਘੰਟਾ, ਪੌਣਾ ਘੰਟਾ, ਘੰਟਾ ਜ਼ਰੂਰ ਬੈਠਿਆ ਕਰੋ ਅਤੇ ਮੋਬਾਇਲ ਨੂੰ ਇੱਕ ਪਾਸੇ ਛੱਡ ਕੇ ਉਹਨਾਂ ਨਾਲ ਸਾਰੀਆਂ ਪੁਰਾਣੀ ਜ਼ਮਾਨੇ ਦੀਆਂ ਗੱਲਾਂ, ਉਹ ਗੱਲਾਂ ਕਰਿਆ ਕਰੋ ਜਿਨ੍ਹਾਂ ਗੱਲਾਂ ਨਾਲ ਉਹਨਾਂ ਦੇ ਮੂੰਹ 'ਤੇ ਖੁਸ਼ੀ ਆ ਜਾਵੇ। ਸੋ ਇਹ ਸੀ ਅੱਜ ਦੀ ਕਹਾਣੀ। ਸੋ ਅੱਜ ਦੀ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਕਹਾਣੀ ਆਪ ਜੀ ਨੂੰ ਚੰਗੀ ਲੱਗੀ ਤਾਂ ਆਪਣੇ ਸਕੇ ਸੰਬੰਧੀਆਂ ਵਿੱਚ ਜ਼ਰੂਰ ਸ਼ੇਅਰ ਕਰਿਓ, ਕੋਈ ਇਸ ਕਹਾਣੀ ਤੋਂ ਵਾਂਝਾ ਨਾ ਰਹੇ, ਅਤੇ ਸਬਸਕ੍ਰਾਈਬ ਕਰ ਦਿਓ। ਸਬਸਕ੍ਰਾਈਬ ਕਰਕੇ ਆਪਣੇ ਛੋਟੇ ਵੀਰ ਨੂੰ ਸਪੋਰਟ ਕਰਿਓ। ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।